Rozana Spokesman ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਿੰਸ ਸੁਨਿਆਲ। ਤਾਂ ਇਸ ਵਕਤ ਦੀ ਵੱਡੀ ਖਬਰ ਸੂਤਰਾਂ ਦੇ ਹਵਾਲੇ ਤੋਂ ਸਾਹਮਣੇ ਆ ਰਹੀ ਹੈ। 1 ਜੁਲਾਈ ਨੂੰ ਭੁੱਲ ਬਖਸ਼ਾਉਣ ਤੋਂ ਬਾਅਦ ਅਕਾਲੀ ਦਲ ਦਾ ਬਾਗੀ ਧੜਾ ਹੁਣ 15 ਜੁਲਾਈ ਨੂੰ ਪੰਥਕ ਹਲਕਿਆਂ 'ਚ ਵੱਡਾ ਧਮਾਕਾ ਕਰਨ ਜਾ ਰਹੇ ਨੇ। ਇੱਕ ਕੱਚਾ ਚਿੱਠਾ ਤਿਆਰ ਕੀਤਾ ਜਾ ਰਿਹਾ। ਉਸ ਕੱਚੇ ਚਿੱਠੇ 'ਚ ਅਤੀਤ 'ਚ ਹੋਈਆਂ ਗਲਤੀਆਂ, ਅਣਗਹਿਲੀਆਂ, ਭੁੱਲਾਂ ਨੂੰ ਵਿਸਤਾਰ 'ਚ ਜਨਤਾ ਦੀ ਕਚਹਿਰੀ 'ਚ ਰੱਖਿਆ ਜਾਵੇਗਾ ਔਰ ਇਸ ਦਾ ਨੁਕਸਾਨ ਸਿੱਧੇ ਤੌਰ ਤੇ ਬਾਦਲ ਧੜੇ ਨੂੰ ਹੁੰਦਾ ਨਜ਼ਰ ਆਵੇਗਾ। ਬਾਦਲ ਧੜੇ ਨਾਲ ਸੁਲਾਹ ਤਾਂ ਕੀ ਹੋਣੀ, ਪਰ ਹੁਣ ਆਰ ਪਾਰ ਦੀ ਲੜਾਈ ਬਣਦੀ ਨਜ਼ਰ ਆ ਰਹੀ ਹੈ। ਵੱਡੀ ਖਬਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਅਕਾਲੀ ਦਲ ਦਾ ਬਾਗੀ ਧੜਾ ਹੁਣ ਵੱਡਾ ਸਿਆਸੀ ਧਮਾਕਾ ਵੀ ਕਰ ਸਕਦੀ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ 1 ਜੁਲਾਈ ਨੂੰ ਜੋ 4 ਭੁੱਲਾਂ ਬਖਸ਼ਾਈਆਂ ਗਈਆਂ, 4 ਭੁੱਲਾਂ ਤੇ ਮਾਫੀ ਮੰਗੀ ਗਈ, ਉਸ ਦਾ ਵੀ ਵਿਰੋਧ ਹੋਇਆ ਕਿ 3 ਸੌਦਾ ਸਾਧ ਨਾਲ ਸੰਬੰਧਿਤ, ਇੱਕ ਸੁਮੇਧ ਸੈਣੀ ਨਾਲ, ਬਾਕੀਆਂ 13 ਭੁੱਲਾਂ ਤੇ ਵੀ Rozana Spokesman ਨੇ ਝਾਤ ਮਰਵਾਈ ਸੀ। ਸਿਰਫ 13 ਤਾਂ ਇੱਕ ਜ਼ਿਕਰ ਕੀਤਾ ਸੀ ਕਿ ਇਹ ਭੁੱਲਾਂ ਬਾਰੇ ਕੀ ਕਹਿਣਗੇ ਬਾਗੀ ਧੜੇ ਦੇ ਲੀਡਰ। ਜਿਸ ਤਰੀਕੇ ਨਾਲ ਪੰਥਕ ਪਾਰਟੀ ਨੂੰ ਪੰਜਾਬ ਪਾਰਟੀ ਬਣਾ ਦਿੱਤਾ ਸਿਆਸੀ ਤੌਰ ਤੇ ਔਰ ਧੱਕੇਸ਼ਾਹੀਆਂ, ਅਣਗਹਿਲੀਆਂ, ਬਹੁਤ ਕੁਝ ਅਤੀਤ ਦੇ ਵਿੱਚ ਵਾਪਰਿਆ, ਜਿਸ ਨੂੰ ਲੈ ਕੇ ਬਾਗੀ ਧੜਾ ਕੁਝ ਨਹੀਂ ਬੋਲ ਰਿਹਾ ਸੀ ਕਿਉਂਕਿ ਉਹ ਵੀ ਉਸ ਵੇਲੇ ਸੱਤਾ 'ਚ ਰਹੇ। ਪਰ ਹੁਣ ਕੱਚਾ ਚਿੱਠਾ ਤਿਆਰ ਕੀਤਾ ਜਾ ਰਿਹਾ। ਉਸ ਕੱਚੇ ਚਿੱਠੇ ਦੇ ਵਿੱਚ ਜੋ ਭੁੱਲਾਂ ਹੋਈਆਂ ਨੇ ਉਸ ਨੂੰ ਸਿੱਧੇ ਤੌਰ ਤੇ ਕਿਹਾ ਜਾਵੇ ਤਾਂ ਇੱਕ ਨੁਕਸਾਨ ਅਕਾਲੀ ਦਲ ਬਾਦਲ ਧੜੇ ਨੂੰ ਹੁੰਦਾ ਨਜ਼ਰ ਆਵੇਗਾ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬਾਦਲ ਦਲ ਤੋਂ ਨਾਰਾਜ਼ ਹੋਏ ਬਾਗੀ ਧੜੇ ਦੇ 1 ਜੁਲਾਈ ਦਿਨ ਸੋਮਵਾਰ ਨੂੰ ਜੋ ਅਕਾਲ ਤਖਤ ਤੇ ਭੁੱਲਾਂ ਬਖਸ਼ਾਉਣ ਦੇ ਕੀਤੇ ਐਲਾਨ ਤੋਂ ਬਾਅਦ ਹੁਣ ਇਹ 15 ਜੁਲਾਈ ਨੂੰ ਅਤੀਤ ਵਿੱਚ ਵਾਪਰੀਆਂ ਗਲਤੀਆਂ, ਅਣਗਹਿਲੀਆਂ, ਲਾਪਰਵਾਹੀਆਂ ਤੇ ਭੁੱਲਾਂ ਦਾ ਕੱਚਾ ਚਿੱਠਾ ਜਾਰੀ ਕਰਨ ਦਾ ਫੈਸਲਾ ਕੀਤਾ ਹੈ, ਜਿਸ 'ਚ ਵਿਸਤਾਰ ਨਾਲ ਇੱਕ ਗੱਲ ਸੰਗਤ ਦੀ ਕਚਹਿਰੀ ਵਿੱਚ ਰੱਖੀ ਜਾਵੇਗੀ। ਭਾਵੇਂ ਨਾਰਾਜ਼ ਧੜੇ ਦੀ ਇੱਕ ਪ੍ਰਮੁੱਖ ਆਗੂ ਨੇ ਇਸ ਦੀ ਪੁਸ਼ਟੀ ਵੀ ਕੀਤੀ ਹੈ, ਪਰ ਨਾਰਾਜ਼ ਧੜੇ ਵੱਲੋਂ ਬਾਦਲਾਂ ਦੀ ਸਰਪ੍ਰਸਤੀ ਹੇਠ ਕੀਤੀਆਂ ਗਈਆਂ ਧੱਕੇਸ਼ਾਹੀਆਂ ਅਤੇ ਜ਼ਿਆਦਤੀਆਂ ਦਾ ਸੰਗਤ ਦੀ ਕਚਹਿਰੀ ਵਿੱਚ ਵਿਸਥਾਰ ਆ ਜਾਣਾ, ਇਸ ਘਟਨਾ ਨਾਲ ਬਾਦਲ ਦਲ ਨੂੰ ਜ਼ਰੂਰ ਨੁਕਸਾਨ ਹੋਵੇਗਾ, ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇਗਾ। ਪਿਛਲੇ ਸਮੇਂ ਵਿੱਚ ਸੱਤਾ ਦੇ ਨਸ਼ੇ ਵਿੱਚ ਅਕਾਲ ਤਖਤ ਨੂੰ ਕਚਹਿਰੀ ਬਣਾਉਣਾ ਅਤੇ ਪਵਿੱਤਰ ਸਰਾਵਾਂ ਨੂੰ ਅਯਾਸ਼ੀ ਦੇ ਅੱਡੇ ਬਣਾਉਣ ਦੀਆਂ ਅਖਬਾਰਾਂ ਦੀਆਂ ਸੁਰਖੀਆਂ ਬਣੀਆਂ ਖਬਰਾਂ ਜਨਤਕ ਹੋਣ ਨਾਲ ਪੰਥਕ ਹਲਕਿਆਂ ਨੂੰ ਫਿਰ ਬੇਚੈਨ ਅਤੇ ਸ਼ਰਮਸਾਰ ਹੋਣਾ ਪੈ ਸਕਦਾ ਹੈ। ਨਾਰਾਜ਼ ਧੜੇ ਵੱਲੋਂ 15 ਜੁਲਾਈ ਨੂੰ ਪਹਿਲਾਂ ਅਤੀਤ ਵਿੱਚ ਹੋਈਆਂ ਗਲਤੀਆਂ ਦਾ ਪ੍ਰਗਟਾਵਾ ਕੀਤਾ ਜਾਵੇਗਾ ਤੇ ਫਿਰ 24 ਸਤੰਬਰ ਨੂੰ ਵੀ ਜਿਹੜੇ ਆ ਅਗਲੇ ਪ੍ਰੋਗਰਾਮ ਜਿਹੜਾ ਉਲੀਕਿਆ ਗਿਆ ਹੈ। ਤਾਂ ਦੱਸ ਦਈਏ, ਜਥੇਦਾਰ ਟੌਹੜਾ ਹੋਰਾਂ ਦੇ ਜਨਮ ਦਿਨ ਮੌਕੇ ਇਹ ਵੱਡਾ ਸਿਆਸੀ ਧਮਾਕਾ ਪੰਥਕ ਹਲਕਿਆਂ 'ਚ ਹੋਵੇਗਾ। ਬਾਗੀ ਧੜੇ ਦੀ ਜੇਕਰ ਗੱਲ ਕਰੀਏ ਤਾਂ ਹਾਲਾਂਕਿ ਬਹੁਤ ਸਾਰੇ ਲੀਡਰ ਅਕਾਲੀ ਦਲ ਦੇ ਸੁਲਾਹ ਨੂੰ ਅੰਦਰ ਖਾਤੇ ਤਾਂ ਲੱਗੇ ਹੋਏ ਨੇ, ਪਰ ਹੁਣ ਆਰ ਪਾਰ ਦੀ ਲੜਾਈ ਹੁੰਦੀ ਜਾ ਰਹੀ ਹੈ। ਤਾਂ ਇਸ ਆਰ ਪਾਰ ਦੀ ਲੜਾਈ 'ਚ ਹੁਣ ਕੀ ਜਿਨ੍ਹਾਂ ਕਹਿ ਸਕਦੇ ਹਾਂ ਅਸੀਂ ਕਮੇਟੀਆਂ ਦੇ ਉੱਤੇ ਰਾਜਨੀਤਿਕ ਦਾ ਅਸਰ, ਰਾਜਨੀਤਿਕ ਪਾਰਟੀ ਦਾ ਅਸਰ ਹੈ, ਕਿ ਉਹਨਾਂ ਨੂੰ ਛੁਡਵਾਉਣ ਦੀ ਗੱਲ ਹੋਵੇਗੀ, ਕਿ ਉਹਨਾਂ ਨੂੰ ਆਜ਼ਾਦ ਕਰਵਾਉਣ ਦੀ ਗੱਲ ਹੋਵੇਗੀ? ਜੇ ਸੰਗਤ ਦਾ ਭਰੋਸਾ ਜਿੱਤਣਾ ਹੈ ਅਕਾਲੀ ਦਲ ਦੇ ਬਾਗੀ ਧੜੇ ਨੇ, ਤਾਂ ਉਹਨਾਂ ਸੰਸਥਾਵਾਂ ਨੂੰ, ਉਹਨਾਂ ਕਮੇਟੀਆਂ ਨੂੰ ਰਾਜਨੀਤਿਕ ਪ੍ਰਭਾਵ ਤੋਂ ਦੂਰ ਕਰਨਾ ਪਵੇਗਾ, ਆਜ਼ਾਦ ਕਰਨਾ ਪਵੇਗਾ, ਜਿਸ ਨਾਲ ਇੱਕ ਬਾਗੀ ਧੜੇ ਦੀ ਪਹਿਚਾਣ ਵੀ ਬਣ ਸਕਦੀ ਹੈ। ਪਰ ਬਾਦਲ ਧੜੇ ਦੀਆਂ ਮੁਸ਼ਕਲਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਜਿਸ ਤਰੀਕੇ ਨਾਲ ਡੈਲੀਗੇਟਸ ਦੇ ਨਾਲ ਮੀਟਿੰਗਾਂ ਹੋ ਰਹੀਆਂ ਨੇ ਅਕਾਲੀ ਦਲ ਦੇ ਬਾਗੀ ਧੜੇ ਦੀਆਂ, ਜਲੰਧਰ ਚੋਣਾਂ ਹੋਣ, ਜਿਸ ਤਰੀਕੇ ਨਾਲ ਬਾਗੀ ਧੜੇ ਨੇ ਆਪਣੇ ਅਕਾਲੀ ਉਮੀਦਵਾਰ ਦੀ ਹਮਾਇਤ ਕੀਤੀ, ਹਾਲਾਂਕਿ ਬਾਦਲ ਧੜੇ ਨੇ ਹਮਾਇਤ ਕਰਨ ਤੋਂ ਮਨਾ ਕਰ ਦਿੱਤਾ, ਔਰ ਅਕਾਲੀ ਦਲ ਦਾ ਜੋ ਬਾਗੀ ਧੜਾ ਹੈ ਉਹ ਇਹ ਵੀ ਗੱਲ ਕਹਿੰਦਾ ਕਿ ਉਹ ਬਾਗੀ ਨਹੀਂ ਹੈ, ਉਹ ਪੰਥ ਦੇ ਨਾਲ ਤੁਰਨ ਵਾਲੇ ਪੰਥਕ ਪਾਰਟੀ ਹੈ ਔਰ ਅਸੀਂ ਸਿਰਫ ਬਦਲਾਅ ਦੀ ਗੱਲ ਕਰਦੇ ਹਾਂ। ਤਾਂ ਮਸਲਾ ਕਦੋਂ ਕਦੋਂ ਵੱਧਦਾ? ਲਗਾਤਾਰ ਚੋਣਾਂ 'ਚ ਹਾਰ ਤੋਂ ਬਾਅਦ ਅੰਦਰ ਖਾਤੇ ਅਕਾਲੀ ਦਲ ਦੇ ਆਵਾਜ਼ ਚੁੱਕੀ ਜਾਂਦੀ ਰਹੀ ਕਿ ਝੁੰਦਾ ਕਮੇਟੀ ਦੀ ਰਿਪੋਰਟ ਲਾਗੂ ਕੀਤੀ ਜਾਵੇ, ਪਰ ਉਸ ਤੇ ਜਦੋਂ ਕੰਮ ਨਹੀਂ ਹੋਇਆ ਤਾਂ ਦੇਖਦੇ ਦੇਖਦਿਆਂ ਬਾਗੀ ਧੜਾ ਖੜਾ ਹੋ ਗਿਆ ਕਿ ਝੁੰਦਾ ਕਮੇਟੀ ਦੀ ਰਿਪੋਰਟ ਲਾਗੂ ਹੋਵੇ, ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੋਂ ਅਸਤੀਫਾ ਦੇਣ, ਉਸ ਦਾ ਮਤਾ ਪਾਸ ਹੁੰਦਾ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ ਇਸ ਨਾਲ ਕੀ ਸੁਲ੍ਹਾ ਹੋਵੇਗੀ ਕਿ ਹੁਣ ਆਰ ਪਾਰ ਦੀ ਲੜਾਈ ਹੋਵੇਗੀ। ਪਰ ਇਹ ਜ਼ਰੂਰ ਸਪਸ਼ਟ ਹੁੰਦਾ ਨਜ਼ਰ ਆ ਰਿਹਾ ਕਿ ਆਉਣ ਵਾਲੇ ਸਮੇਂ 'ਚ ਹੁਣ ਕੋਈ ਵੱਡਾ ਧਮਾਕਾ ਜਿਹੜਾ ਬਾਗੀ ਧੜਾ ਵੀ ਕਰ ਸਕਦਾ ਹੈ, ਔਰ ਅਕਾਲੀ ਦਲ ਬਾਦਲ ਵੀ ਜਿਹੜੀਆਂ ਲਗਾਤਾਰ ਮੀਟਿੰਗਾਂ ਉਹਨਾਂ ਨੇ ਕੀਤੀਆਂ ਨੇ ਉਸ ਦਾ ਵੀ ਕੋਈ ਸਿੱਟਾ ਕੱਢਣਗੇ, ਕੁਝ ਵੱਡਾ ਧਮਾਕਾ ਕਰ ਸਕਦੇ ਨੇ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।